ਅਸੀਂ ਬਿਲਕੁਲ ਕੈਟਲ ਫੀਡ ਭੇਜ ਰਹੇ ਹਾਂ। ਤਾਰਾ ਫੀਡ ਜਿਹੜੀ ਅਸੀਂ ਪਹਿਲਾਂ ਵੀ ਬਹੁਤ ਸਾਰੀ ਭੇਜੀ ਆ ਅਤੇ ਫਿਰ ਸਾਡੇ ਮਨ ਦੇ ਵਿੱਚ ਆਇਆ ਵੀ ਸਾਡੇ ਵੱਡੇ ਵੀਰ ਜਸਵਿੰਦਰ ਸਿੰਘ ਭੱਲਾ ਜੀ ਦੀ ਯਾਦ ਵਿੱਚ ਸਾਡੀ ਫੀਡ ਨੂੰ ਜ਼ਰੂਰ ਸੇਵਾ ਪਸ਼ੂਆਂ ਦੀ ਕਰਨੀ ਚਾਹੀਦੀ ਹੈ। ਅਸੀਂ ਅੱਜ ਸਾਡੇ ਜਸਵਿੰਦਰ ਸਿੰਘ ਭੱਲਾ ਜਿਹੜਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਅਸੀਂ ਇਹ ਗੱਡੀਆਂ ਭੇਜ ਰਹੇ ਹਾਂ। ਅਤੇ ਇਹਦੇ ਵਿੱਚ ਦੋ ਗੱਡੀਆਂ ਸਾਡੇ ਹਲਕੇ ਦੇ ਆਹ ਨਗਰ ਪੰਚਾਇਤਾਂ ਦੇ ਨਾਲ ਖੜ੍ਹੇ ਨੇ, ਉਹਨਾਂ ਨੇ ਸੇਵਾ ਕਰੀ ਹੈ ਪਿੰਡ ਵੱਲੋਂ, ਅਤੇ ਦੋ ਕੈਟਲ ਫੀਡ ਤਾਰਾ ਵੱਲੋਂ ਮੈਨੇਜਮੈਂਟ ਵੱਲੋਂ ਕਰੀ ਹੈ ਅਤੇ ਚਾਰ ਗੱਡੀਆਂ ਅੱਜ ਜਾ ਰਹੀਆਂ।
ਇਹ ਜਿਹੜੇ ਚਾਰ ਗੱਡੀਆਂ ਜਾ ਰਹੀਆਂ ਨੇ, ਇਹਦੇ ਵਿੱਚ ਕਿਹੜੀ ਕਿਹੜੀ ਸਮੱਗਰੀ ਤੇ ਕਿੱਥੇ ਕਿੱਥੇ ਭੇਜ ਰਹੇ ਹੋ ਤੁਸੀਂ?
ਇਹ ਇੱਕ ਗੱਡੀ 'ਚ ਥੋੜ੍ਹਾ ਸਮਾਨ ਆ, ਦੂਜਾ ਪਰਚੂਨ ਦਾ। ਹੁਣ ਪਰਚੂਨ ਦੇ ਸਮਾਨ ਦੀ ਉੱਥੇ ਲੋੜ ਨਹੀਂ ਪੈਂਦੀ, ਮੇਨਲੀ ਨੱਬੇ ਪਰਸੈਂਟ ਕੈਟਲ ਫੀਡ ਹੀ ਹੈ।
ਤੇ ਕਿਹੜੇ ਏਰੀਏ 'ਚ ਜਾ ਰਹੀ ਹੈ?
ਇਹ ਤਿੰਨ ਗੱਡੀਆਂ ਤਾਂ ਸਾਡੀਆਂ ਫਾਜ਼ਿਲਕਾ ਏਰੀਆ ਅਤੇ ਜਿਹੜਾ ਫਿਰੋਜ਼ਪੁਰ ਦਾ ਏਰੀਆ ਉੱਧਰ ਜਾਣਗੀਆਂ, ਇੱਕ ਗੱਡੀ ਸਾਡੀ ਖਡੂਰ ਸਾਹਿਬ ਵੱਲ। ਜਿਹੜੇ ਜਸਵਿੰਦਰ ਭੱਲਾ ਜੀ ਨੇ ਬੜੀ ਲੰਮੀ ਸੇਵਾ ਕੀਤੀ ਹੈ ਪੰਜਾਬੀ ਸੱਭਿਆਚਾਰ ਦੀ, ਅਤੇ ਪਿੱਛੇ ਵੀ ਸਾਰੇ ਪੰਜਾਬ ਨੇ ਵੀ ਬੜਾ ਦੁੱਖ ਮਨਾਇਆ, ਭਾਰਤ ਨੇ, ਪੂਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਲੋਕਾਂ ਨੇ ਜਾ ਕੇ ਸ਼ਰਧਾ ਭੇਂਟ ਕੀਤੀ ਆ ਅਤੇ ਅਸੀਂ ਵੀ ਗਏ ਆ ਅਤੇ ਅਸੀਂ ਇਹੀ ਸੋਚਿਆ ਅਤੇ ਉਸ ਤੋਂ ਬਾਅਦ ਵੀ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਜ਼ਰੂਰ ਅੱਜ ਇਸ ਦੁੱਖ ਦੀ ਘੜੀ 'ਚ ਇਹਨਾਂ ਦੇ ਨਾਂ 'ਤੇ ਜ਼ਰੂਰ ਸੇਵਾ ਕਰਨੀ ਚਾਹੀਦੀ।
ਤੇ ਹੋਰ ਪੰਜਾਬੀਆਂ ਨੂੰ ਕੀ ਅਪੀਲ ਕਰੋਗੇ? ਇਸ ਤਰ੍ਹਾਂ ਹੁਣ ਵੀ ਬਹੁਤ ਉੱਥੇ ਲੋੜ ਆ ਹੜ੍ਹ ਪੀੜਤਾਂ ਨੂੰ।
ਪੰਜਾਬੀਆਂ ਨੂੰ ਇਹੀ ਆ ਵੀ ਜੇ ਤਾਂ ਅੱਖੀਂ ਦੇਖ ਕੇ ਜਿੱਥੇ ਲੋੜ ਆ, ਲੋੜ ਮੁਤਾਬਕ ਜਾ ਕੇ ਕਰੋ। ਇਕੱਲੀ ਸੁਰਖੀਆਂ ਬਟੋਰਨ ਲਈ, ਖਬਰਾਂ ਦੇ ਵਿੱਚ ਰਹਿਣ ਲਈ ਸੇਵਾਦਾਰ ਨਾ ਬਣੋ। ਸੇਵਾਦਾਰ ਜੇ ਬਣਨਾ ਤਾਂ ਉਹਨਾਂ ਲੋਕਾਂ ਦੀ, ਪੀੜਤ ਲੋਕਾਂ ਦੀ ਸੇਵਾ ਕਰੋ ਜਿਨ੍ਹਾਂ ਨੂੰ ਦੁੱਖ ਆ। ਬਾਹਲੇ ਮੈਂ ਦੇਖੇ ਨੇ ਪੋਲੀਟੀਕਲ ਲੀਡਰ ਵੀ ਬਹੁਤ ਉੱਥੇ ਗਏ ਨੇ, ਉਹ ਟਰੈਕਟਰ 'ਤੇ ਚੜ੍ਹ ਗਏ ਅਤੇ ਆਹ ਦਰਿਆ ਦੇ ਵਿੱਚ ਵੜ ਗਏ, ਖੜ੍ਹੇ ਪਾਣੀ 'ਚ ਵੜ ਗਏ। ਇਹ ਹੜ੍ਹ ਜਿਹੜਾ ਆਉਂਦਾ, ਜਿਹੜਾ ਹੜ੍ਹ ਦੇ ਸਮੇਂ ਕੋਈ ਬੰਦਾ ਫਸਿਆ ਹੋਵੇ, ਉਹਨੂੰ ਕੱਢਣਾ ਹੋਵੇ, ਉਹ ਤਾਂ ਅੱਗੇ ਮੰਨ ਮੰਨਿਆ ਜਾਂਦਾ ਵੀ ਪਾਣੀ ਦੇ ਵਿੱਚ ਵੜ ਗਿਆ। ਜੇ ਜਾ ਕੇ ਇਕੱਲੀਆਂ ਫੋਟੋ ਹੀ ਕਰਾਉਣੀ ਨੇ, ਉਹ ਹੜ੍ਹ ਦਾ ਰੂਪ ਥੋੜ੍ਹਾ ਹੁੰਦੇ ਨੇ, ਉਹਦਾ ਟੋਭਾ ਹੁੰਦਾ ਅਤੇ ਟੋਭੇ ਦੇ ਵਿੱਚ ਤਾਂ ਫਸਲ ਹੁੰਦੀ ਹੈ, ਫਸਲ ਤਾਂ ਮਰ ਰਹੀ ਹੈ। ਉਹ ਤੋਂ ਬਾਅਦ ਜਿਹੜੇ ਕਿਸਾਨਾਂ ਨੂੰ ਬਚਾਉਣਾ, ਮਜ਼ਦੂਰਾਂ ਨੂੰ ਬਚਾਉਣਾ, ਉੱਥੇ ਦੇ ਲੋਕਾਂ ਨੂੰ ਬਚਾਉਣਾ, ਇਹ ਸਾਡਾ ਫਰਜ਼। Thank you.